ਤੁਸੀਂ ਦੇਖ ਰਹੇ ਹੋ ਜੀ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ navenakore। ਗਾਇਕ ਹਨੀ ਸਿੰਘ ਦਾ ਕਨਸਰਟ ਮੁਸ਼ਕਲਾਂ ਦੇ ਵਿੱਚ, ਸਾਈਬਰ ਸੈੱਲ ਨੇ ਭੇਜਿਆ ਨੋਟਿਸ। ਮੁੰਬਈ ਸਾਈਬਰ ਸੈੱਲ ਨੇ ਰੈਪਰ ਹਨੀ ਸਿੰਘ ਦੇ ਮਹਾਰਾਸ਼ਟਰ 'ਚ ਹੋਣ ਵਾਲੇ ਪ੍ਰੋਗਰਾਮ ਸੰਬੰਧੀ ਟਿਕਟ ਏਜੰਸੀ ਨੂੰ ਕਾਰਨ ਦੱਸੋ ਨੋਟਿਸ ਭੇਜਿਆ। ਨਾਮ ਲਿਖੇ ਬਿਨਾਂ ਸੰਗੀਤ ਸਮਾਰੋਹ ਦੀਆਂ ਟਿਕਟਾਂ ਵੇਚਣ ਦਾ ਦੋਸ਼ ਹੈ। ਮੁੰਬਈ ਸਾਈਬਰ ਸੈੱਲ ਨੇ ਟਿਕਟ ਏਜੰਸੀਆਂ ਨੂੰ ਟਿਕਟਾਂ ਦੀ ਕਾਲਾਬਾਜ਼ਾਰੀ ਬਾਰੇ ਚੇਤਾਵਨੀ ਦਿੱਤੀ ਸੀ, ਪਰ ਗਾਇਕ ਹਨੀ ਸਿੰਘ ਦੇ ਆਉਣ ਵਾਲੇ ਕਨਸਰਟ ਦੇ ਲਈ ਜ਼ੋਮੈਟੋ ਟਿਕਟਿੰਗ ਪਲੇਟਫਾਰਮ ਨੇ ਫਿਰ ਤੋਂ ਨਾਮ ਲਿਖੇ ਬਿਨਾਂ ਟਿਕਟਾਂ ਵੇਚ ਦਿੱਤੀਆਂ, ਜਿਸ ਕਾਰਨ ਮੁੰਬਈ ਸਾਈਬਰ ਸੈੱਲ ਦੇ ਮੁਖੀ ਯਸ਼ਸਵੀ ਜੈਸਵਾਲ ਨੇ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਭੇਜਿਆ ਤੇ ਜਵਾਬ ਮੰਗਿਆ। ਕੋਲਡ ਪਲੇ ਬੈਂਡ ਦੇ ਭਾਰਤ ਦੌਰੇ ਦੌਰਾਨ ਕੰਸਰਟ ਟਿਕਟਾਂ ਦੀ ਕਾਲਾਬਾਜ਼ਾਰੀ ਦੀ ਘਟਨਾ ਸਾਹਮਣੇ ਆਈ। ਟਿਕਟਾਂ ਦੀ ਵਿਕਰੀ ਬਿਨਾਂ ਨਾਮ ਲਿਖੇ ਹੋਣ ਕਾਰਨ ਲੋਕਾਂ ਨੇ ਥੋਕ ਦੇ ਵਿੱਚ ਟਿਕਟਾਂ ਖਰੀਦੀਆਂ ਤੇ ਉਹਨਾਂ ਨੂੰ ਮੁੜ ਵੱਧ ਕੀਮਤ ਦੇ ਵਿੱਚ ਵੇਚ ਦਿੱਤਾ। ਮੁੰਬਈ ਸਾਈਬਰ ਸੈੱਲ ਨੇ ਇਸ ਮੁੱਦੇ ਤੇ ਸਖਤ ਰੁਖ ਅਪਣਾਇਆ ਸੀ ਅਤੇ ਟਿਕਟਿੰਗ ਪਲੇਟਫਾਰਮ ਬੁੱਕ ਮਾਈ ਸ਼ੋ ਅਤੇ ਜ਼ੋਮੈਟੋ ਨੂੰ ਆਪਣੇ ਨਾਮ ਲਿਖ ਕੇ ਟਿਕਟਾਂ ਵੇਚਣ ਦੇ ਨਿਰਦੇਸ਼ ਦਿੱਤੇ ਸਨ। ਗਾਇਕ ਹਨੀ ਸਿੰਘ ਮਿਲੀਨੀਅਰ ਇੰਡੀਆ ਟੂਰ ਦਾ ਆਯੋਜਨ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਇਸ ਦੇ ਦੋ ਸ਼ੋਅ ਮਹਾਰਾਸ਼ਟਰ ਰਾਜ ਦੇ ਵਿੱਚ ਹੋਣ ਜਾ ਰਹੇ ਨੇ। ਇੱਕ ਸਮਾਰੋਹ ਬਾਈ ਫਰਵਰੀ ਨੂੰ ਮੁੰਬਈ ਦੇ ਵਿੱਚ ਤੇ ਦੂਜਾ ਚੌਦਾਂ ਮਾਰਚ ਨੂੰ ਪੂਨੇ ਦੇ ਵਿੱਚ ਹੋਣ ਵਾਲਾ ਹੈ। ਹੁਣ ਆਸ਼ਰਮ ਦੇ ਖੁੱਲ ਰਹੇ ਨੇ ਦਰਵਾਜ਼ੇ। ਭਾਰਤ ਦੀ ਸਭ ਤੋਂ ਚਰਚਿਤ ਥ੍ਰਿਲਰ ਡਰਾਮਾ ਸੀਰੀਜ਼ ਇੱਕ ਬਦਨਾਮ ਆਸ਼ਰਮ ਐਕਸ਼ਨ ਦੇ ਨਾਲ ਭਰਪੂਰ ਸੀਜ਼ਨ ਤਿੰਨ ਪਾਰਟ ਦੋ ਦੇ ਨਾਲ ਵਾਪਸ ਆ ਰਹੀ ਹੈ, ਜਿਸ ਦਾ ਪ੍ਰੀਮੀਅਰ ਸਤਾਈ ਫਰਵਰੀ ਨੂੰ ਵਿਸ਼ੇਸ਼ ਤੌਰ ਤੇ Amazon M X Player, Amazon ਦੀ ਮੁਫਤ ਵੀਡੀਓ ਸਟ੍ਰੀਮਿੰਗ ਸੇਵਾ ਤੇ ਕੀਤਾ ਜਾਏਗਾ। ਅੱਜ ਸਟ੍ਰੀਮਿੰਗ ਸੇਵਾ ਨੇ ਸ਼ੋਅ ਦੇ ਨਵੇਂ ਸੀਜ਼ਨ ਦਾ ਇੱਕ ਊਰਜਾ ਦੇ ਨਾਲ ਭਰਪੂਰ ਟ੍ਰੇਲਰ ਜਾਰੀ ਕੀਤਾ ਹੈ, ਜੋ ਦਰਸ਼ਕਾਂ ਨੂੰ ਆਸ਼ਰਮ ਦੀ ਉਸੇ ਰਹੱਸਮਈ ਅਤੇ ਸਸਪੈਂਸ ਨਾਲ ਭਰੀ ਦੁਨੀਆ ਵਿੱਚ ਲੈ ਜਾਵੇਗਾ, ਜਿੱਥੇ ਸੱਤਾ, ਵਫਾਦਾਰੀ ਅਤੇ ਬਦਲੇ ਦੀ ਭਾਵਨਾ ਅਨਐਕਸਪੈਕਟਡ ਰੂਪ ਦੇ ਵਿੱਚ ਟਕਰਾਉਂਦੀਆਂ ਨੇ। ਰਾਸ਼ਟਰੀ ਇਨਾਮ ਜੇਤੂ ਪ੍ਰਕਾਸ਼ ਝਾਂ ਦੁਆਰਾ ਨਿਰਦੇਸ਼ਿਤ ਅਤੇ ਨਿਰਮਿਤ ਇਸ ਸ਼ੋਅ ਵਿੱਚ ਬੌਬੀ ਦਿਓਲ ਮੁੱਖ ਭੂਮਿਕਾ ਦੇ ਵਿੱਚ ਨੇ। ਨਾਲ ਹੀ ਅਦਿਤੀ ਪੋਨਕਰ, ਦਰਸ਼ਨ ਕੁਮਾਰ, ਚੰਦਰ ਰਾਏ ਸਾਨਿਆਲ, ਵਿਕਰਮ ਕੋਚਰ, ਤ੍ਰਿਦਾ ਚੌਧਰੀ, ਅਨੁਪ੍ਰਿਆ ਗੋਇੰਕਾ, ਰਾਜੀਵ ਸਿਧਾਰਥ ਅਤੇ ਈਸ਼ਾ ਗੁਪਤਾ ਵੀ ਅਹਿਮ ਕਿਰਦਾਰ ਨਿਭਾਉਂਦੇ ਹੋਏ ਨਜ਼ਰ ਆਉਣਗੇ। ਫਿਲਮ Chhavaa ਦੀ ਮੁਰੀਦ ਹੋਈ ਆਲੀਆ ਭੱਟ, ਵਿੱਕੀ ਕੌਸ਼ਲ ਦੀ ਕੀਤੀ ਤਾਰੀਫ। ਬਾਲੀਵੁੱਡ ਸਟਾਰ ਵਿੱਕੀ ਕੌਸ਼ਲ ਦੀ ਫਿਲਮ Chhavaa ਬਾਕਸ ਆਫਿਸ ਤੇ ਬੰਪਰ ਕਮਾਈ ਕਰ ਰਹੀ ਹੈ। ਫਿਲਮ ਪੰਜ ਦਿਨਾਂ 'ਚ ਫਿਲਮ ਦਾ Collection ਡੇਢ ਸੌ ਕਰੋੜ ਨੂੰ ਪਾਰ ਕਰ ਗਿਆ ਹੈ। ਛਤਰਪਤੀ ਸੰਭਾਜੀ ਮਹਾਰਾਜ ਦੀ ਭੂਮਿਕਾ ਦੇ ਵਿੱਚ ਵਿੱਕੀ ਕੌਸ਼ਲ ਦੇ ਕੰਮ ਦੀ ਬਹੁਤ ਹੀ ਪ੍ਰਸ਼ੰਸਾ ਹੋ ਰਹੀ ਹੈ। ਉਹਨਾਂ ਦੀ ਦਮਦਾਰ ਅਦਾਕਾਰੀ ਦੀ ਬਹੁਤ ਹੀ ਪ੍ਰਸ਼ੰਸਾ ਕੀਤੀ ਜਾ ਰਹੀ ਹੈ। ਇਸ ਦੌਰਾਨ ਆਲੀਆ ਭੱਟ ਨੂੰ ਵੀ Chhavaa 'ਚ ਵਿੱਕੀ ਕੌਸ਼ਲ ਦਾ ਕੰਮ ਪਸੰਦ ਆਇਆ ਤੇ ਉਹਨਾਂ ਨੇ ਅਦਾਕਾਰ ਦੀ ਪ੍ਰਸ਼ੰਸਾ ਕੀਤੀ। ਆਲੀਆ ਭੱਟ ਨੇ ਹਾਲ ਹੀ ਦੇ ਵਿੱਚ ਫਿਲਮ Chhavaa ਦੇਖੀ, ਜੋ ਉਹਨਾਂ ਨੂੰ ਬਹੁਤ ਪਸੰਦ ਆਈ। ਉਹਨਾਂ ਨੇ ਵਿੱਕੀ ਕੌਸ਼ਲ ਦੀ ਐਕਟਿੰਗ ਦੀ ਕਾਫੀ ਤਾਰੀਫ ਕੀਤੀ। ਅਦਾਕਾਰਾ ਨੇ ਆਪਣੀ ਇੰਸਟਾ ਸਟੋਰੀ ਤੇ Chhavaa ਦੀ ਇੱਕ ਤਸਵੀਰ ਪੋਸਟ ਕੀਤੀ, ਜਿਸ ਦੇ ਵਿੱਚ ਵਿੱਕੀ ਕੌਸ਼ਲ ਦਿਖਾਈ ਦੇ ਰਹੇ ਨੇ। ਆਲੀਆ ਭੱਟ ਨੇ ਦੱਸਿਆ ਕਿ ਉਹ ਵਿੱਕੀ ਕੌਸ਼ਲ ਦੀ ਅਦਾਕਾਰੀ ਤੋਂ ਪ੍ਰਭਾਵਿਤ ਹੈ ਅਤੇ ਫਿਲਮ Chhavaa 'ਚ ਉਹਨਾਂ ਦੇ ਕੰਮ ਨੂੰ ਨਹੀਂ ਭੁੱਲ ਸਕਦੀ। ਉਹਨਾਂ ਕੈਪਸ਼ਨ 'ਚ ਲਿਖਿਆ, "ਵਿੱਕੀ ਕੌਸ਼ਲ, ਤੁਸੀਂ ਕੀ ਹੋ? ਮੈਂ Chhavaa ਵਿੱਚ ਤੁਹਾਡਾ ਜ਼ਬਰਦਸਤ ਪ੍ਰਦਰਸ਼ਨ ਨਹੀਂ ਭੁੱਲ ਸਕਦੀ।" ਵਿੱਕੀ ਕੌਸ਼ਲ ਦੀ ਫਿਲਮ Chhavaa ਚੌਦਾਂ ਫਰਵਰੀ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਈ ਸੀ। ਇਹ ਫਿਲਮ ਬਾਕਸ ਆਫਿਸ ਤੇ ਧਮਾਲ ਮਚਾ ਰਹੀ ਹੈ ਤੇ ਹੁਣ ਤੱਕ ਇੱਕ ਸੌ ਇਕਹੱਤਰ ਕਰੋੜ ਰੁਪਏ ਤੋਂ ਵੱਧ ਦੀ ਕਮਾਈ ਕਰ ਚੁੱਕੀ ਹੈ। ਦੱਸ ਦਈਏ ਕਿ ਮੈਡੌਕ ਫਿਲਮ ਨੇ Chhavaa ਦਾ ਨਿਰਮਾਣ ਕੀਤਾ ਹੈ। ਇਸ ਦੇ ਵਿੱਚ ਅਕਸ਼ੇ ਖੰਨਾ ਨੇ ਮੁਗਲ ਬਾਦਸ਼ਾਹ ਔਰੰਗਜ਼ੇਬ ਦੀ ਭੂਮਿਕਾ ਨਿਭਾਈ ਹੈ। ਆਸ਼ੂਤੋਸ਼ ਰਾਣਾ ਕਮਾਂਡਰ ਹੰਬੀਰਾਓ ਮੋਹਿਤੇ ਦੀ ਭੂਮਿਕਾ ਨਿਭਾਉਂਦੇ ਨੇ। ਦਿਵਿਆ ਦੱਤਾ ਸੋਇਰਾਬਾਈ ਦੀ ਭੂਮਿਕਾ ਨਿਭਾ ਰਹੀ ਹੈ, ਜਦਕਿ ਡਾਇਨਾ ਪੈਂਟੀ ਔਰੰਗਜ਼ੇਬ ਦੀ ਧੀ ਜੀਨਤ ਉਨ ਨਿਸਾ ਬੇਗਮ ਦੀ ਭੂਮਿਕਾ ਨਿਭਾਉਂਦੀ ਹੋਈ ਨਜ਼ਰ ਆ ਰਹੀ ਹੈ।